ਪੰਜਾਬੀ ਵਿੱਚ ਕੁਝ ਪੰਕਤੀਆਂ ਲਿਖੀਆਂ ਹਨ, ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ ਹਾਂ। ਮਹਿੰਗੇ ਪੈਂਦੇ ਸਸਤੇ ਬੰਦੇ, ਮਹਿੰਗੇ ਪੈਂਦੇ ਸਸਤੇ ਬੰਦੇ, ਵਿਹਲੇ ਬਹਿ ਬਹਿ ਮਸਤੇ ਬੰਦੇ। ਮਹਿੰਗੇ ਪੈਂਦੇ ਸਸਤੇ ਬੰਦੇ, ਵਿਹਲੇ ਬਹਿ ਬਹਿ ਮਸਤੇ ਬੰਦੇ। ਸਿੱਧੇ ਰਾਹ ਤੇ ਜਾਏ ਕਿਹੜਾ, ਤੁਰਦੇ ਪੁੱਠੇ ਰਸਤੇ ਬੰਦੇ। ਝੱਟ ਬਦਲਦੇ ਆਪਣਾ ਰਹਿਬਰ। ਕੁਝ ਲੋਕ ਹੁੰਦੇ ਹਨ ਜੋ ਕਿਸੇ ਲਾਲਚ ਕਰਕੇ ਆਪਣਾ ਪੰਥ, ਆਪਣਾ ਧਰਮ ਬਦਲਣ ਦੇ ਵਿੱਚ ਥੋੜ੍ਹੀ ਜਿਹੀ ਵੀ ਝਿਜਕ ਨਹੀਂ ਦਿਖਾਉਂਦੇ, ਝੱਟ ਆਪਣਾ ਪੰਥ ਬਦਲ ਲੈਂਦੇ ਹਨ ਕਿਸੇ ਛੋਟੇ ਜਿਹੇ ਲਾਲਚ ਪਿੱਛੇ। ਉਹਨਾਂ ਉੱਤੇ ਇਹ ਟਿੱਪਣੀ ਹੈ। ਝੱਟ ਬਦਲਦੇ ਆਪਣਾ ਰਹਿਬਰ, ਫੱਟ ਬਦਲਦੇ ਰਸਤੇ ਬੰਦੇ। ਝੱਟ ਬਦਲਦੇ ਆਪਣਾ ਰਹਿਬਰ, ਫੱਟ ਬਦਲਦੇ ਰਸਤੇ ਬੰਦੇ। ਹਮਰਾਹੀ ਨਾ ਲੱਭਾ ਕੋਈ, ਬਹੁਤ ਮਿਲੇ ਇਸ ਰਸਤੇ ਬੰਦੇ। ਕੱਲੇ ਕਾਰੇ ਤੁਰਦੇ ਪਏ ਨੇ, ਭੀੜ ਭਰੇ ਇਸ ਰਸਤੇ ਬੰਦੇ। ਇਹ ਰਾਹ ਚੰਗਾ, ਉਹ ਰਾਹ ਭੈੜਾ। ਇਹ ਰਾਹ ਚੰਗਾ, ਉਹ ਰਾਹ ਭੈੜਾ, ਬਹਿਸਾਂ ਕਰਨ ਚੁਰਸਤੇ ਬੰਦੇ। ਚੁਰਾਹੇ ਵਿੱਚ ਬਹਿ ਕੇ, ਚੁਰਸਤੇ ਵਿੱਚ ਬੈਠ ਕੇ ਲੋਕ ਬਹਿਸਾਂ ਕਰਦੇ ਹਨ ਕਿ ਇਹ ਰਾਹ, ਇਹ ਰਸਤਾ ਚੰਗਾ ਹੈ, ਉਹ ਰਸਤਾ ਭੈੜਾ ਹੈ। ਇਹ ਧਰਮ ਚੰਗਾ ਹੈ, ਉਹ ਧਰਮ ਭੈੜਾ ਹੈ। ਇਹ ਪੰਥ ਚੰਗਾ ਹੈ, ਉਹ ਪੰਥ ਭੈੜਾ ਹੈ। ਸੋਸ਼ਲ ਮੀਡੀਆ ਕੀ ਹੈ? ਚੁਰਾਹਾ ਹੈ, ਚੁਰਸਤਾ ਹੈ, ਜਿੱਥੇ ਕਈ ਧਰਮਾਂ ਨੂੰ ਮੰਨਣ ਵਾਲੇ, ਕਈ ਪੰਥਾਂ ਨੂੰ ਮੰਨਣ ਵਾਲੇ ਲੋਕ ਧਰਮਾਂ ਬਾਰੇ, ਪੰਥਾਂ ਬਾਰੇ ਬੇਅਰਥ ਦੀ, ਬੇਮਤਲਬ ਦੀ ਬਹਿਸ ਵਿੱਚ ਰੁੱਝੇ ਹਨ। ਉਹਦੇ ਉੱਤੇ ਟਿੱਪਣੀ ਹੈ। ਇਹ ਰਾਹ ਚੰਗਾ, ਉਹ ਰਾਹ ਭੈੜਾ। ਇਹ ਰਾਹ ਚੰਗਾ, ਉਹ ਰਾਹ ਭੈੜਾ, ਬਹਿਸਾਂ ਕਰਨ ਚੁਰਸਤੇ ਬੰਦੇ। ਮਹਿੰਗੇ ਪੈਂਦੇ ਸਸਤੇ ਬੰਦੇ, ਵਿਹਲੇ ਬਹਿ ਬਹਿ ਮਸਤੇ ਬੰਦੇ। ਮਹਿੰਗੇ ਪੈਂਦੇ ਸਸਤੇ ਬੰਦੇ, ਵਿਹਲੇ ਬਹਿ ਬਹਿ ਮਸਤੇ ਬੰਦੇ।